ਜੀ ਆਪਣੀ ਸਾਰੀ ਫੌਜ ਤਿਆਰ ਬਰ ਤਿਆਰ ਹੋ ਗਿਆ ਅਸੀਂ ਚੱਲਦੇ ਆ ਗੁਰਦੁਆਰਾ ਸਾਹਿਬ। ਆ ਅਸੀਂ ਇੱਥੇ ਹਾਲਟ ਕੀਤਾ ਜੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਕਾ ਜਟ ਅੱਗੇ ਝਟਕਾ ਦੇ ਜੀ ਹੁਣ ਅਸੀਂ ਗੱਡੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਸਾਰੇ ਟਕਸਾਲ ਦੇ ਜਿਹੜੇ ਭਰਾ ਹੈਗੇ ਆ, ਅਸੀਂ ਸਾਰੇ ਜਾ ਰਹੇ ਆ ਜੀ ਭਗੌੜ ਸਾਹਿਬ। ਭਗੌੜ ਸਾਹਿਬ ਵੀ ਕਹਿੰਦੇ ਆ, ਭਗੌੜ ਸਾਹਿਬ ਵੀ ਕਹਿੰਦੇ ਆ, ਕਈ ਵਿਭੋਰ ਸਾਹਿਬ ਵੀ ਕਹਿੰਦੇ ਆ। ਅਸੀਂ ਉੱਥੇ ਚੱਲਦੇ ਆ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਬੜੀ ਹੀ ਰਮਣੀਕ ਜਗ੍ਹਾ ਹੈਗੀ ਆ, ਸਾਰੀ ਜਗ੍ਹਾ ਜੰਗਲ ਦੇ ਵਿੱਚ ਹੈਗੀ ਆ। ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਅਸੀਂ ਸਾਰੇ ਵੀਰ ਤਿਆਰ ਬਰ ਤਿਆਰ ਹੋ ਕੇ ਚੱਲਦੇ ਆ। ਮੈਂ ਬਲਦੇਵ ਸਿੰਘ ਕੋਲ ਆਇਆ ਫਿਲਹਾਲ, ਇਹਨੂੰ ਤੇ ਵੰਸ਼ੂ ਵੀ ਸਾਡੇ ਨਾਲ ਆ ਰਿਹਾ। ਅਸੀਂ ਸਾਰੇ ਚੱਲਦੇ ਆ ਤੇ ਬਾਅਦ ਚ ਕੀ ਕੀ ਹੈ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਵਲੌਗ ਬਹੁਤ ਹੀ ਇੰਟਰਸਟਿੰਗ ਹੋਣਾ, ਅਸੀਂ ਕਾਫੀ ਕੁਝ ਕਰਨਾ ਇਸ ਵਲੌਗ ਦੇ ਵਿੱਚ, ਤਾਂ ਤੁਸੀਂ ਦੇਖਿਓ ਆਰਾਮ ਨਾਲ। ਇਹ ਜੀ ਬਾਲਾਦੇਵ ਸਿੰਘ ਵੀ ਆ ਗਿਆ ਸਾਡੇ, ਵੰਸ਼ਾ ਸਿੰਘ ਵੀ ਆਉਣ ਲੱਗੇ ਆ। ਇਹ ਕਹਿ ਰਹੇ ਹੋਣੇ ਤੁਹਾਡੇ ਆਉਣ ਤੋਂ ਪਹਿਲਾਂ ਕੁਝ ਹੋਰ ਹੀ ਨਾਮ ਕਹਿ ਰਹੇ ਸੀ। ਇਹ ਵੰਸ਼ਾ ਸਿੰਘ।
तेरी मम्मी ने दिए।
ਅਬੇ ਹਾਂ, ਇਹ ਟੌਪ ਹੈ,
अबे ये तो पहना था मूवी के।
ਇਹ ਇਹ ਪਹਿਨ ਲੈ। ਇਹਦੀ ਮਾਤਾ ਕਹਿੰਦੀ ਆ ਕੀ ਪਾ ਕੇ ਜਾ ਰਿਹਾ ਤੂੰ, ਐਵੇਂ ਦੂਜੀ ਟੀ-ਸ਼ਰਟ ਪਾ ਲਾ। ਅਸੀਂ ਆ ਗਏ ਜੀ ਟਕਸਾਲ ਦੇ ਵਿੱਚ। ਇਹਨਾਂ ਨੇ ਕਿਹਾ ਸੀ ਦੋ ਵਜੇ ਉੱਠਣਾ ਤੇ ਤਿੰਨ ਵਜੇ ਨਿਕਲਣਾ, ਹੁਣ ਤਿੰਨ ਬਾਰਾਂ ਹੋ ਰਹੇ ਆ ਤੇ ਕਿਸੇ ਦਾ ਵੀ ਅਤਾ ਪਤਾ ਨਹੀਂ ਹੈਗਾ। ਆ ਗਏ ਜੀ ਇੱਥੇ, ਹਜੇ ਬਾਕੀ ਸਾਰੀ ਫੌਜ ਆਉਣੀ ਆ, ਆਰਾਮ ਆਰਾਮ ਨਾਲ ਸਾਰੇ ਆਉਣ ਲੱਗੇ ਆ ਤੇ ਅਸੀਂ ਹੁਣ ਅੰਮ੍ਰਿਤ ਵੇਲਾ ਸਾਂਭਦੇ ਆ, ਨਿਤਨੇਮ ਕਰਦੇ ਆ। ਸਭ ਤੋਂ ਪਹਿਲੀ ਡਿਊਟੀ ਆਪਣੀ, ਤੇ ਨਾਲ ਹੀ ਮੈਂ ਚਾਰਜ ਲਾ ਲੈਣਾ। ਜੀ ਆਪਣੀ ਸਾਰੀ ਫੌਜ ਤਿਆਰ ਬਰ ਤਿਆਰ ਹੋ ਗਈ, ਅਸੀਂ ਨਿਤਨੇਮ ਕਰ ਰਹੀ ਸੀ ਤਾਂ ਆਪਾਂ ਵਲੌਗ ਨਹੀਂ ਕੰਟੀਨਿਊ ਕੀਤਾ। ਬਾਕੀ ਆਪਣੀ ਸਾਰੀ ਫੌਜ ਆ ਗਈ ਆ। ਅਸੀਂ ਹੁਣ ਮਹਾਰਾਜ ਜੀ ਤੋਂ ਆਗਿਆ ਲੈ ਕੇ ਚੱਲਦੇ ਆ ਜੀ।
ਵਾਹਿਗੁਰੂ ਵਾਹਿਗੁਰੂ ਜੀ ਪਰਮੇਸ਼ਰ ਪਿਤਾ ਸ੍ਰੀ ਵਾਹਿਗੁਰੂ ਜੀ ਮਹਾਰਾਜ, ਆਪ ਜੀ ਦੇ ਪਵਿੱਤਰ ਪੈਂਦਾ ਭਗੌੜ ਸਾਹਿਬ ਵਿਖੇ ਆਪ ਜੀ ਦੇ ਲਾਡਲੇ ਗੁਰੂ ਗੁਰੂ ਸਿੱਖੇ ਜੀ ਮਹਾਰਾਜ ਨਾਨਕ ਨਾਮ ਸੱਚੇ ਫਤਿਹ।
ਜਿੱਦਾਂ ਕਿ ਆਪਣੇ ਖਾਲਸੇ ਪੰਜ ਚਾਰ ਰਿਵਾਜ ਹੁੰਦਾ, ਮਰਿਆਦਾ ਹੁੰਦੀ ਆ। ਉਹ ਬਸ ਕਰ। ਕੋਈ ਵੀ ਕਾਰਜ ਤੋਂ ਪਹਿਲਾਂ ਅਰਦਾਸ ਕਰਕੇ, ਤੁਹਾਨੂੰ ਆਪਾਂ ਹਰ ਵਲੌਗ 'ਚ ਆਹੀ ਸਿਖਾਉਂਦੇ ਆ ਕਿ ਕੋਈ ਵੀ ਕਾਰਜ ਕਰਨ ਤੋਂ ਪਹਿਲਾਂ ਅਰਦਾਸ ਕਰੋ ਤੇ ਕਾਰਜ ਪੂਰਾ ਹੋਣ ਤੋਂ ਬਾਅਦ ਵੀ ਅਰਦਾਸ ਕਰੋ। ਤਾਂ ਆਪਾਂ ਕਾਰਜ ਆਰੰਭ ਕਰਨ ਤੋਂ ਪਹਿਲਾਂ ਅਰਦਾਸ ਕਰਦੀ ਆ ਕਿ ਮਹਾਰਾਜ ਇਹ ਸਾਰੇ ਤੁਹਾਡੇ ਹੀ ਦਰਬਾਰ ਆ ਰਹੇ ਆ, ਤੁਸੀਂ ਅੰਗ ਸੰਗ ਸਹਾਈ ਹੋ, ਕਾਰਜ ਰਾਸ ਕਰੋ। ਹੁਣ ਅਸੀਂ ਚੱਲਦੇ ਆ ਸਾਰੀ ਫੌਜ। ਅਬੇ ਜੁਗਾੜ ਕਾ ਚਾਰ ਦੇ ਰਹੇ ਦੁਕਾਨ ਦਰਬਾਰ। ਅਸੀਂ ਚੱਲਦੇ ਆ ਜੀ ਤੇ ਕੰਟੀਨਿਊ ਕਰਦੇ ਆ ਰਾਤ ਚ। ਸਾਰੀ ਫੌਜ ਹੁਣ ਗੁਰਦੁਆਰਾ ਗੇਟ ਨੰਬਰ ਇੱਕ ਤੇ ਜਾ ਰਹੀ ਹੈ ਜੀ ਮਹਾਰਾਜ ਤੋਂ ਆਗਿਆ ਲੈਣ ਵਾਸਤੇ, ਤੇ ਉਸ ਤੋਂ ਬਾਅਦ ਸਾਰੇ ਚੱਲਦੇ ਆ ਭਗੌੜ ਸਾਹਿਬ। ਆਹ ਸਾਰੀ ਫੌਜ ਬੈਠੇ ਆ ਤਿਆਰ ਬਰ ਤਿਆਰ, ਕੁਝ ਬੰਦੇ ਦੂਜੇ ਗੱਡੀ 'ਚ ਚੱਲ ਗਏ ਧੋਖਾ ਦੇ ਕੇ ਸਾਨੂੰ। ਅਸੀਂ ਫਾਈਨਲੀ ਹਜੂਰ ਸਾਹਿਬ ਪਹੁੰਚ ਚੁੱਕੇ ਆ ਜੀ ਕਾਫੀ ਟਾਈਮ ਤੋਂ ਬਾਅਦ।
ਭਾਈ, ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ, ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ, ਅਗਲੇ ਮਹੀਨੇ ਚੌਥੀ ਹੈਗੀ ਆ ਭਗੌੜ ਸਾਹਿਬ ਜੀ ਦੀ, ਸਾਰਿਆਂ ਨੂੰ ਤਿਆਰ ਬਰ ਤਿਆਰ।
ਇਹ ਚਲੇ ਚੱਲ, ਅਸੀਂ ਮੱਥਾ ਟੇਕ ਕੇ ਆਉਣ ਲੱਗੇ ਆ ਜੀ ਮਹਾਰਾਜ ਤੋਂ ਆ ਗਿਆ ਲੈ ਕੇ। ਚੱਲਦੇ ਆ ਗੁਰਦੁਆਰਾ ਸਾਹਿਬ। ਸੈਲਫੀ ਮੈਂ ਔਨ ਨਹੀਂ ਕਰ ਸਕਦਾ ਜੀ, ਅਸੀਂ ਬੰਦੇ ਕੁੱਟਦੇ ਆ ਇੱਥੇ ਸੈਲਫੀ ਕਰਕੇ। ਅਸੀਂ ਚੱਲਦੇ ਆ ਅੰਦਰ। ਦਰਸ਼ਨ ਦੀਦਾਰੇ ਅਸੀਂ ਕਰ ਲਿਆ ਜੀ, ਹੁਣ ਕੜਾਹ ਪ੍ਰਸ਼ਾਦ ਦੀ ਦੇਗ ਛਕ ਕੇ ਚਾਲੇ ਪਾਉਂਦੇ। ਇੱਥੇ ਹਾਲਟ ਕੀਤਾ ਜੀ, ਥੋੜਾ ਜਿਹਾ ਵੇਟ ਕਰ ਰਹੇ ਆ। ਇੱਥੇ ਪਹਾੜੀਆਂ 'ਚ ਸਾਨੂੰ ਥੋੜਾ ਜਿਹਾ ਫੋਟੋਜ਼ ਵਗੈਰਾ ਖਿੱਚਣੇ ਨੇ ਇਹਨਾਂ ਨੂੰ। ਅਸੀਂ ਤਾਂ ਇੰਟਰਸਟੈਲਰ ਦੀ ਮਿਊਜ਼ਿਕ ਲਾ ਕੇ ਨਜ਼ਾਰੇ ਲੈ ਰਹੇ ਇੰਨੀ ਦੇਰ ਤੋਂ, ਮਜ਼ਾ ਆ ਰਿਹਾ ਸਾਨੂੰ। ਅਸੀਂ ਮੈਂ ਤੇ ਬੱਲੂ ਸਾਡੇ ਵੱਖਰੇ ਹੀ ਨਸ਼ੇ ਆ। ਅਸੀਂ ਖੁੱਲੇ ਆਸਮਾਨ ਦੇ ਥੱਲੇ ਸੋ ਜਾਂਦੇ ਆ ਮਿਊਜ਼ਿਕ ਲਾ ਕੇ, ਪਹਾੜਾਂ ਨੂੰ ਦੇਖਦੇ ਜਾਂਦੇ ਆ, ਇਹ ਵੱਖਰਾ ਸਕੂਨ ਆ। ਚਲੋ ਬਾਬਾ ਜੀ, ਵਧੀਆ ਹੈ ਜਗ੍ਹਾ, ਮਜ਼ੇ ਦਾ ਕਾਕਾ। ਆ ਫੌਜ ਖੜੀ ਆ ਜੀ ਇੱਥੇ, ਆਪਾਂ ਨੂੰ ਫਾਈਨਲੀ ਬਾਬਾ ਜੀ ਮਿਲ ਗਏ ਆ। ਅੰਦਰ ਪਾ ਆ ਅਸੀਂ ਇੱਥੇ ਹਾਲਟ ਕੀਤਾ ਜੀ ਹੁਣ ਕਿਸੇ ਢਾਬੇ ਤੇ, ਅਤੇ ਆਪਾਂ ਖਿਚੜੀ ਛਕਦੇ ਪਏ ਆ, ਸ਼ਾਇਦ ਆਪਾਂ ਘਰੋਂ ਲੈ ਕੇ ਜਾਂ ਬਣਾ ਕੇ। ਆ ਸਾਰੀ ਫੌਜ ਬੈਠੀ ਆ ਇੱਥੇ ਤਿਆਰ ਬਰ ਤਿਆਰ, ਫੋਟੋ ਸ਼ੂਟ ਫਾਟੋ ਸ਼ੂਟ ਅਸੀਂ ਛਕਦੇ ਪਏ ਆ। ਸਾਡੇ ਬਾਬਾ ਜੀ ਗੁਰੂ ਜੀ ਨਾਲ ਹਨ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਖਿਚੜੀ ਛਕ ਰਹੇ, ਆ ਜਾਓ ਤੁਸੀਂ ਵੀ।
ਇਹ ਬੰਦੇ ਧੋਖੇ ਦੇ ਕੇ ਸਾਨੂੰ ਦੂਜੀ ਗੱਡੀ 'ਚ ਚੱਲ ਗਏ, ਕਹਿੰਦੇ ਅਸੀਂ ਇੱਦਾਂ ਜਾਵਾਂਗੇ, ਉੱਦਾਂ ਜਾਵਾਂਗੇ। ਇਹਨਾਂ ਦੇ ਸਾਰਿਆਂ ਦੇ ਪਰਨੇ ਉੱਡ ਗਏ, ਪਤਾ ਨਹੀਂ ਪਿੱਛੇ ਕੀ ਚੱਲ ਰਿਹਾ ਸੀ। ਇਹ ਦੂਜੀ ਗੱਡੀ ਆ, ਇਹ ਗੱਡੀ 'ਚ ਸਾਰੇ ਭਾਈ ਜੀ ਉਹ ਹੈਗੇ ਹਨ ਸਾਡੇ ਗੁਰੂ ਜੀ, ਤੇ ਇਹ ਗੱਡੀ 'ਚ ਆਪਾਂ ਹੈਗੇ ਆ। ਹਜੇ ਬਥੇਰਾ ਟਰੈਵਲ ਕਰਨਾ ਸਾਨੂੰ, ਬਹੁਤ ਦੂਰ ਜਾਣਾ ਜੀ। ਲੰਗਰ ਪਾਣੀ ਛਕ ਕੇ ਅਸੀਂ ਹੋ ਗਿਆ ਜੀ ਤਿਆਰ ਬਰ ਤਿਆਰ। ਹੁਣ ਅੱਗੇ ਨੂੰ ਚੱਲਦੇ ਆ, ਪਤਾ ਨਹੀਂ ਕਿੰਨੇ ਕਿਲੋਮੀਟਰ 'ਚ ਹੈਗਾ। ਉੱਥੇ ਜਾ ਕੇ ਸਾਰੇ ਦਿਨ ਉੱਥੇ ਸਪੈਂਡ ਕਰਨਾ ਆਪਾਂ, ਤੇ ਪਹਾੜ ਤੇ ਵੀ ਚੜਾਂਗੇ। ਅਸੀਂ ਆ ਗਏ ਜੀ ਕਾਫੀ ਦੂਰ ਟਰੈਵਲ ਕਰਕੇ। ਏ ਏ ਏ ਈਦ ਹੈ, ਈਦ ਹੈ, ਈਦ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਰਮਣੀਕ ਇਲਾਕਾ। ਖਾਲਸਾ, ਖਾਲਸਾ। ਅਸੀਂ ਫਾਈਨਲੀ ਆ ਚੁੱਕੇ ਆ ਜੀ, ਸਾਰਿਆਂ ਦੇ ਪਰਨੇ ਉੱਡ ਗਏ ਆ। ਇਹਨਾਂ ਨੇ ਕੀ ਕੀਤਾ ਉਹ ਗੁਪਤ ਚੀਜ਼ ਹੈਗੀ ਆ। ਬਾਕੀ ਇਹ ਗੁਰਦੁਆਰਾ ਹੈਗਾ ਮਹਾਰਾਜ ਜੀ ਦਾ ਭਗੌੜ ਸਾਹਿਬ। ਅਸੀਂ ਤੁਹਾਨੂੰ ਅੰਦਰ ਜਾ ਕੇ ਵਧੀਆ ਦਰਸ਼ਨ ਕਰਾਉਂਦੇ ਆ। ਪਹਿਲਾਂ ਆਪਾਂ ਫਰੈਸ਼ ਹੋ ਜਾਈਏ ਥੋੜਾ ਜਿਹਾ। ਖਾਲਸਾ ਜੀ ਫਤਿਹ। ਸਾਰੀ ਫੌਜ ਤਿਆਰ ਹੋ ਕੇ ਪਹੁੰਚੀ ਹੈ ਇੱਥੇ ਆਲਰੇਡੀ। ਸਤਿ ਸ੍ਰੀ ਅਕਾਲ। ਪਹਿਲਾਂ ਆਈਏ ਇੱਥੇ ਤਿਆਰ ਬਰ ਤਿਆਰ।
ਸਾਨੂੰ ਕਹਿ ਰਹੇ ਸੀਗੇ ਵਲੌਗ ਬਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਮਾਰੇ ਭਾਈ ਪਰਨਾ ਮੰਦਿਰ ਹੈ।
ਮੈਂ ਜਿੱਦਾਂ ਹੀ ਇੱਥੇ ਪੈ ਗਿਆ, ਸਾਰੇ ਕਹਿੰਦੇ ਵਲੌਗ ਬਣਾਓ, ਕਰਦੇ ਤਾਂ ਕੱਖ ਨਹੀਂ ਵਲੌਗ ਦੇ ਵਿੱਚ। ਤੇ ਅਸੀਂ ਸਾਰੇ ਹੁਣ ਫਰੈਸ਼ ਹੋਣ ਲੱਗੇ ਆ ਜੀ। ਛੇਤੀ ਛੇਤੀ ਫਰੈਸ਼ ਹੋ ਕੇ ਤੁਹਾਨੂੰ ਸਾਰਾ ਦਰਸ਼ਨ ਕਰਾਵਾਂਗੇ। ਕਿਆ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕੋ ਲਾਈਕ, ਸਬਸਕ੍ਰਾਈਬ।
ਹੋ ਗਿਆ ਜੀ ਫਰੈਸ਼, ਤੇ ਨਾਲ ਹੀ ਤੁਹਾਨੂੰ ਅੱਜ ਆਪਾਂ ਦਰਸ਼ਨ ਕਰਾਵਾਂਗੇ ਮਹਾਰਾਜ ਜੀ ਦੇ ਇਸ ਸਥਾਨ ਦੇ, ਜਿਹਦਾ ਨਾਮ ਭਗੌੜ ਸਾਹਿਬ ਹੈਗਾ, ਭਗੌੜ ਸਾਹਿਬ। ਆਹ ਲਓ ਜੀ, ਕਰੋ ਦਰਸ਼ਨ, ਸਾਰੀ ਫੌਜ ਤਿਆਰ ਬਰ ਤਿਆਰ। ਘਰ ਆ ਰਗੜੇ ਲੱਗ ਰਿਹਾ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਬੜਾ ਹੀ ਸੋਹਣਾ ਗੁਰਦੁਆਰਾ ਇਹਨਾਂ ਨੇ ਬਣਾਇਆ ਵਾ, ਤੇ ਦਾਸ ਵੀ ਇਹ ਗੁਰਦੁਆਰੇ ਦੇ ਪਹਿਲੇ ਵਾਰ ਹੀ ਦਰਸ਼ਨ ਕਰ ਰਿਹਾ, ਮੈਂ ਵੀ ਕਦੇ ਆਇਆ ਨਹੀਂ। ਤੇ ਬਹੁਤ ਹੀ ਤਗੜੀ ਵਾਈਬ੍ਰੇਸ਼ਨ ਆ। ਉੱਦਾਂ ਗੁਰੂ ਮਹਾਰਾਜ ਜੀ ਦਸਮ ਬਾਪੂ ਦਾ ਗੁਰਦੁਆਰਾ ਹੈਗਾ ਤਾਂ ਵਾਈਬ੍ਰੇਸ਼ਨ ਤਗੜੀ ਹੋਣੀ ਆਫ ਕੋਰਸ, ਬਟ ਬਾਪੂ ਜੀ ਦੀ ਇੱਕ ਖਾਸੀਅਤ ਸੀ, ਬਾਪੂ ਜੀ ਨਾ ਨੇਚਰ ਦੇ ਵਿੱਚ ਹੀ ਰਹਿਣਾ ਪਸੰਦ ਕਰਦੇ ਸੀ। ਐਨ ਘੈਂਟ, ਮਤਲਬ ਨਦੀ ਦੇ ਪਾਸ, ਪਹਾੜਾਂ ਦੇ ਨਾਲ, ਬਹੁਤ ਹੀ ਘੈਂਟ ਜਗ੍ਹਾ ਹੈਗੀ ਹੈ। ਇਹ ਤਾਂ ਅਸੀਂ ਗੁਰਦੁਆਰੇ ਦੇ ਇਰਦ ਗਿਰਦ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਕੁਝ ਦੇਰ ਬਾਅਦ ਆਪਾਂ ਜਾਵਾਂਗੇ ਪਹਾੜੀਆਂ ਤੇ। ਦੇਖ ਸਕਦੇ ਹੋ ਜੀ, ਨਿਸ਼ਾਨ ਸਾਹਿਬ ਦਾ ਫਰਲਾ ਚੇਂਜ ਕਰਨ ਦੇ ਵਾਸਤੇ ਸਿੰਘ ਸਾਹਿਬ ਸੇਵਾ ਤੇ ਚੜ੍ਹੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਸਾਡੇ ਛੋਟੇ ਭੁਜੰਗੀ ਸਿੰਘ ਤਿਆਰ ਹੁੰਦੇ ਪਏ ਆ।
ਫਤਿਹ ਬੁਲਾ ਫਤਿਹ बुलाना हाथ जोड़ के।
ਕਾਲ
उनको उनको वीडियो बना रहा हूँ मैं, वीडियो बना रहे हो उधर से, वीडियो बना रहे हो उधर।
ਆਪਣੀ ਹਜ਼ੂਰੀ ਫੌਜ ਦੀ ਖਾਸੀਅਤ ਆ ਜੀ, ਇਹ ਸਾਰਿਆਂ ਨੂੰ ਤਿਆਰ ਬਰ ਤਿਆਰ ਰੱਖਦੇ ਆ। ਨਹੀਂ ਬੁਲਾਤੇ ਫਤਿਹ, ਬਾਅਦ ਮੇਂ ਬੁਲਾਓ, ਪਕੜਾ ਹੇਠ ਕੈਮਰਾ।
फतेह बुला।
ਚਲੋ ਬਾਬਾ ਜੀ, ਪੂਰਾ ਪੁਰਾਤਨ ਜੰਗੀ ਕਰਤੱਵ ਇੱਥੇ ਰਗੜੇ ਲੱਗ ਰਹੇ ਆ। ਇੱਥੇ ਨਿਸ਼ਾਨ ਸਾਹਿਬ ਦਾ ਫਰਲਾ ਚੇਂਜ ਹੋ ਰਿਹਾ ਜੀ। ਇੱਥੇ ਆਪਣੀ ਸਾਰੀ ਭੁਜੰਗੀ ਫੌਜ ਨਾਮ ਜਪਦੀ ਪਈ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਅਕਾਲ। ਆਪਣੇ ਸਾਰੇ ਹਜ਼ੂਰੀ ਸਿੰਘ ਸਿੰਘਣੀਆਂ, ਭੈਣਾਂ ਭਰਾਵਾਂ ਸਾਰੇ ਮਿਲ ਕੇ ਬਾਬਾ ਜੀ ਇਹ ਸਾਰੀ ਹਜ਼ੂਰੀ ਫੌਜ ਰਲ ਮਿਲ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਆ ਜੀ। ਇਸ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕੀਤਾ ਸੀ, ਇਸ ਤੋਂ ਉਪਰੰਤ ਹੁਣ ਚੌਪਈ ਸਾਹਿਬ ਦਾ ਪਾਠ ਹੋਊਗਾ, ਕੀਰਤਨ ਹੋਊਗਾ ਤੇ ਕੜਾਹ ਪ੍ਰਸ਼ਾਦ ਦੀ ਦੇਗ ਹੈਗੀ ਆ, ਤਾਂ ਆਨੰਦ ਸਾਹਿਬ ਦਾ ਪਾਠ ਕਰਕੇ ਭੋਗ ਲਾਉਣਗੇ। ਤੁਸੀਂ ਦਰਸ਼ਨ ਕਰੋ, ਇੱਦਾਂ ਦੇ ਜੋੜ ਮੇਲੇ ਅਸੀਂ ਮਨਾਉਂਦੇ ਆ ਹਜ਼ੂਰ ਸਾਹਿਬ ਦੇ ਵਿੱਚ, ਤਾਂ ਹੀ ਹਜ਼ੂਰ ਸਾਹਿਬ ਦੀ ਮਰਿਆਦਾ ਸਭ ਤੋਂ ਉੱਤਮ ਮਾਣੀ ਜਾਂਦੀ ਆ, ਕਿਉਂਕਿ ਇੱਥੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਤੱਕ ਸਾਰੇ ਬਾਣੀ ਨਾਲ ਪ੍ਰੇਮ ਕਰਦੇ ਹਨ, ਸ਼ਸਤਰਾਂ ਨਾਲ, ਸ਼ਾਸਤਰਾਂ ਨਾਲ ਪ੍ਰੇਮ ਕਰਦੇ ਹਨ। ਤੁਹਾਡੇ ਪੁਰਾਣੇ ਵਾਲੇ।
ਆ ਚੰਡੀ ਦਾ ਪਾਠ ਅਸੀਂ ਖਤਮ ਕਰਤਾ ਜੀ, ਹੁਣ ਚੱਲਦੇ ਪਏ ਆ ਚਟੰਗਾ ਝਟਕਾਣ ਨੂੰ। ਅਕਾਲ। ਇਹ ਚਟੰਗਾ ਖੜਿਆ ਉੱਥੇ ਮੁਕਤ ਹੋਣ ਦੇ ਲਈ, ਇਹਨੂੰ ਅਸੀਂ ਮੁਕਤ ਕਰਾਂਗੇ। ਕਿਆ ਚਟੰਗਾ ਉਹ ਚਲੋ ਓਏ। ਤਾਂ ਅਸੀਂ ਹੁਣ ਚੌਟੰਗਾ ਝਟਕਾਉਣ ਤੋਂ ਪਹਿਲਾਂ ਵੀ ਮਹਾਰਾਜ ਜੀ ਦੇ ਸਾਹਮਣੇ ਆਗਿਆ ਬਖਸ਼ ਰਹੇ ਆ ਕਿ ਮਹਾਰਾਜ ਜੀ ਸਾਨੂੰ ਆਗਿਆ ਬਖਸ਼ਿਓ ਤੇ ਚੌਟੰਗਾ ਝਟਕਾਉਣ ਵਾਲੇ ਸਿੰਘ ਨੂੰ ਵੀ ਬਲ ਬਖਸ਼ਿਓ। ਸਤਿ ਸ੍ਰੀ ਅਕਾਲ। ਖੜੀ ਆ ਜੀ ਫੌਜ ਸਾਡੀ, ਇਸ ਚੌਟੰਗੇ ਨੂੰ ਇਸ਼ਨਾਨ ਕਰਾ ਰਹੇ ਆ, ਇਸ ਤੋਂ ਬਾਅਦ ਇਹਨੂੰ ਮੁਕਤ ਕਰਾਂਗੇ।
ਤਾਂ ਜੀਵਾ ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਦੀਵੈ ਹਰਿਆ, ਤਨ ਮਨ ਦੀਵੈ ਹਰਿਆ, ਦੀਵੈ ਹਰਿਆ, ਤਨ ਮਨ ਦੀਵੈ ਹਰਿਆ। ਬਾਬਾ ਮਾਨ ਹੋ ਜੋ ਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ ਹੋ। ਕੇ ਜਾਲ ਹੋ ਕੇ ਕਾਲ।
ਅਕਾਲ। ਉਹ ਪੈ ਗਿਆ ਗੱਡੀ ਦੇ ਵਿੱਚ, ਵੱਡਾ ਕਰ ਦਿੰਦੇ ਆ ਸਾਡੇ ਡਰਾਈਵਰ ਸਾਹਿਬ। ਆ ਦੇਖੋ ਬੰਦੇ ਸਭ ਫੋਨ ਨਿਕਾਲ ਕੇ ਬੈਠੇ ਆ ਕੁਝ ਡਰਾਇੰਗ ਰੂਮ Drawing drawing drawing.
ਅਗਾਲ।
ਤਾਂ ਅਸੀਂ ਚਾਲੇ ਪਾ ਰਹੇ ਆ, ਦੂਜਿਆਂ ਨੂੰ ਮੁਕਤ ਕਰਨ ਨੂੰ ਜਾ ਰਹੇ ਅਸੀਂ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਇਹੀ ਜਗ੍ਹਾ ਅਕਾਲ ਹੈ ਜੀ।
ਚਲੋ ਪਹੁੰਚ ਗਏ, ਪਹੁੰਚ ਗਿਆ।
ਇਹ ਪਤਾ ਨਹੀਂ ਕਿਹੜੀ ਮੰਦਿਰ ਆ ਇੱਥੇ, ਇੱਥੇ ਵੀ ਚਟੰਗੇ ਹੈਗੇ ਆ। ਝਟਕਾ ਕੇ ਝਟਕਾ ਕੇ ਰੱਖ ਦਿਓ, ਚੀਰ ਦਿਓ, ਫਾੜ ਦਿਓ, ਕਿਸੇ ਦੀ ਲੱਤ ਵੱਢੋ, ਬਾਂਹ ਵੱਢੋ, ਖਾਲਸਾ ਜੀ ਰਾਜ ਤਾਂ ਆਉਂਦਾ ਹੈ।
ਚਾਰ ਟਾਂਗੋ ਵਾਲੇ, ਚਾਰ ਟਾਂਗੋ ਵਾਲੇ ਚੌਤੰਗੇ।
ਅਸੀਂ ਚਾਰ ਟਾਂਗੋ ਵਾਲੇ ਚਟੰਗੇ ਨੂੰ ਅਸੀਂ ਚਟੰਗਾ ਝਟਕਾਉਣ ਵਾਸਤੇ ਆਏ ਆ।
ਹੈ ਕੰਮ ਖਾਲਸਾ ਜੀ।
ਚਟੰਗੇ ਝਟਕਾ ਦੇ ਜੀ। ਹੁਣ ਅਸੀਂ ਗੱਡੀ ਦੇ ਉਹ ਕਾਲ ਉੱਪਰ ਚੜ ਗਏ ਆ, ਖਤਰੋਂ ਦੇ ਖਿਲਾੜੀ ਹੈਗੇ ਅਸੀਂ, ਤੁਹਾਨੂੰ ਪਤਾ ਹੀ ਹੈ। ਉਧਰ ਸਾਡਾ ਵੀਰ ਸਾਡੀਆਂ ਫੋਟੋਆਂ ਖਿੱਚ ਰਿਹਾ ਤੇ ਉੱਥੇ ਜਾ ਕੇ ਅਸੀਂ ਹੋਰ ਬਾਣੀ ਪੜ੍ਹਦੇ ਆ। ਬਾਣੀ ਪੜ੍ਹਨ ਨੂੰ ਆਇਆ ਇੱਥੇ, ਬਾਣੀ ਪੜ੍ਹਦੇ ਅਕਾਲ।
ਉੱਚੇ ਤੇ ਉੱਚਾ ਭਗਵੰਤ ਸਗਲੀ ਸਮਗਰੀ। ਹਜ਼ੂਰੀ ਫੌਜ ਦਾ ਇੱਧਰ ਦੇ ਗ੍ਰੰਥੀ ਸਿੰਘਾਂ ਵੱਲੋਂ ਸਤਿਕਾਰ ਹੋ ਰਿਹਾ ਜੀ। ਉੱਥੇ ਵੀ ਜਾ ਕੇ ਤੁਸੀਂ ਮਹਾਰਾਜ ਦੇ ਬਾਣੀ ਪੜ੍ਹੋਗੇ, ਨਾਮ ਜਪੋਗੇ, ਉੱਥੇ ਤੁਹਾਡਾ ਸਤਿਕਾਰ ਹੋਣਾ ਅਟਲ ਹੈ।
ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਦੀ ਕਿਰਪਾ ਨਾਲ ਸਾਡਾ ਸਤਿਕਾਰ ਕੀਤਾ। ਅਸੀਂ ਲਾਇਕ ਨਹੀਂ ਹੈਗੇ, ਬਟ ਫਿਰ ਵੀ ਥੋੜਾ ਨਾਮ ਜਪਿਆ ਤਾਂ ਸਾਡਾ ਸਤਿਕਾਰ ਹੋ ਰਿਹਾ ਇੱਥੇ। ਤੁਸੀਂ ਵੀ ਨਾਮ ਜਪੋ, ਤੁਸੀਂ ਵੀ ਕੀਰਤਨ ਕਰਿਆ ਕਰੋ, ਤੁਹਾਡਾ ਵੀ ਸਤਿਕਾਰ ਹੋਊਗਾ ਇਸ ਦੁਨੀਆ ਦੇ ਵਿੱਚ। ਫਰਮਾਇਸ਼ ਕੀਤੀ ਕਿ ਮੈਂ ਤਲਵਾਰ ਘੁਮਾਉਂਦਾ, ਤੁਸੀਂ ਵੀਡੀਓ ਬਣਾਓ, ਤਾਂ ਦੇਖਿਓ।
अच्छी घुमा। ये क्या मार रहा है?
ਰੱਬਾ,
ਬੱਲੂ ਜੀ ਪਕੜਨਾ, ਬੱਲੂ ਜੀ ये भी पकड़ो बल्लू जी, मेरी भी भेजी नहीं, मेरा वही है, पकड़ रहे ले ले।
अरे आराम से। कौन है तू?
अरे ठीक है, लो भैया आपका सत्तर पकड़ लेना।
हाँ ठीक है ना।
निकल निकल निकल, मेरी भी पाँच ए मैं ढाल
एक एक से घुमाओ रे, एक एक से घुमाओ।
पहले बोल पाँच सौ कमर कस्सा बंदी के पकड़ घुमाने ए, पकड़ो साइड में मेरा है
मैं क्यों पकड़ू? अपने अपने शस्त्र पकड़ो भाई, अपने अपने शस्त्र पकड़ो भाई।
सीधा पकड़ बोली पकड़। अच्छा मैम ए बंद कर रहा है, ए पकड़ो रे, झंडे पकड़ो कोई, ए पकड़ो। घुमा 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 गिरा तो मेरे को नहीं बोलना भाई, मैं आप बोल रहा आ जा।
चलो।
ए ए भैया रे इधर।
ਜਬ ਕਠਨ ਇਹ ਅਵਸਰ ਪੂਰਨ ਕੀਨੋ ਕਿਰਪਾ ਦਾਨ ਹਮ।
ਕ੍ਰਿਸ਼ਨ ਚਰਿੱਤਰ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਬੈਠੇ ਜੀ ਸਾਰੇ ਇੱਥੇ ਆਨੰਦ ਮਾਣ ਰਹੇ ਆ। ਸਾਡੇ ਕੁਝ ਭਰਾ ਹੈਗੇ ਉੱਥੇ ਗਏ, ਆਉਣਗੇ, ਫਿਰ ਆਪਾਂ ਚੱਲਦੇ ਆ ਪਹਾੜ ਤੇ। ਤੇ ਆਪਾਂ ਇਸ ਵੀਡੀਓ ਨੂੰ ਦੋ ਪਾਰਟ 'ਚ ਡਿਵਾਈਡ ਕਰਦੇ ਆ। ਇੱਕ ਪਾਰਟ ਇਹ ਹੋ ਗਿਆ, ਦੂਜਾ ਪਾਰਟ ਤੁਸੀਂ ਦੇਖਿਓ ਬਾਅਦ ਚ। ਤਾਂ ਇਹ ਪਾਰਟ ਆਪਾਂ ਇੱਥੇ ਹੀ ਖਤਮ ਕਰਦੇ ਆ ਜੀ। ਮਿਲਦੇ ਆ ਅਗਲੇ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।